ਪ੍ਰਭੂ ਪਰਮਾਤਮਾ ਦੇ ਲਈ ਵਿਰਾਗ ਜਿਹੜਾ ਹੈ ਉਤਪੰਨ ਹੋ ਜਾਏਗਾ। ਜਵਾਹਰ ਤੋਂ ਭਾਵ ਗਿਆਨ ਹੋ ਜਾਏਗਾ ਕਿ ਜਿਹੜੀ ਸਾਡੀ ਰੂਹ ਹੈ, ਜਿਹੜੀ ਆਤਮਾ ਹੈ, ਇਹ ਪਰਮ ਪਰਮਾਤਮਾ ਪਰਮੇਸ਼ਰ ਤੋਂ ਵਿਛੜੀ ਹੋਈ ਹੈ। ਮਾਣਕ ਤੋਂ ਭਾਵ ਕਿ ਜਿਹੜੇ ਤਿੰਨ ਗੁਣ ਹਨ ਅਧਿਆਤਮਿਕ ਯਾਤਰਾ ਦੇ, ਜੋ ਕਿ ਅਧਿਆਤਮਿਕ ਯਾਤਰਾ ਦੇ ਵਿੱਚ ਸਹਿਯੋਗ ਦਿੰਦੇ ਹਨ, ਜੋ ਕਿ ਸੁਣਨਾ, ਮੰਨਣਾ ਤੇ ਨਿਧਾਸਨ ਜੋ ਹੈ, ਇਹ ਤਿੰਨ ਗੁਣ ਇਹ ਮਾਣਕ ਕਹਿਲਾਏ ਹਨ। ਜਿਹੜਾ ਮਨੁੱਖ ਹੈ, ਜੇ ਅਸੀਂ ਝਾਤੀ ਮਾਰੀਏ ਤਾਂ ਮਨੁੱਖ ਨੇ ਸੰਸਾਰ ਦੇ ਰਤਨ ਦੀ ਤਾਂ ਖੋਜ ਕਰ ਲਈ ਹੈ। ਮਨੁੱਖ ਨੇ ਵੱਡੇ ਵੱਡੇ ਪਹਾੜਾਂ ਤੇ, ਜੰਗਲਾਂ ਤੇ ਤੇ ਹੋਰ ਜਗ੍ਹਾ ਤੇ ਜਾ ਕੇ ਧਰਤੀ ਤੋਂ ਮਿਲਣ ਵਾਲੇ ਬਹੁਮੁੱਲ ਜਿਹੜੇ ਰਤਨ ਪਦਾਰਥ, ਹੀਰੇ, ਜਵਾਹਰਾਤ, ਉਹ ਜਿਹੜੇ ਹਨ, ਉਹਨਾਂ ਦੀ ਖੋਜ ਕਰ ਲਈ ਹੈ। ਔਰ ਮਨੁੱਖ ਦਾ ਬਹੁਤ ਜੀਵਨ ਜਿਹੜਾ ਹੈ, ਇਹ ਸੰਸਾਰਿਕ ਪਦਾਰਥਾਂ ਦੀ ਖੋਜ ਵਿੱਚ ਹੀ ਲੱਗਿਆ ਰਿਹਾ ਹੈ। ਪਰ ਕੋਈ